ਅ, ਸਤਿ ਸ਼੍ਰੀ ਅਕਾਲ ਸਾਥੀਓ। ਅ, ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਜ਼ਿਲਾ ਪਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋ ਕੇ ਹਟੀਆਂ ਹੈ। ਤਾਂ ਕੱਲ੍ਹ ਮੈਂ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਇੱਕ ਵੀਡੀਓ ਦੇਖ ਰਿਹਾ ਸੀ, ਜਿਹਦੇ ਵਿੱਚ ਕੇਜਰੀਵਾਲ ਜੀ ਨਾਲ ਬੈਠੇ ਹੋਏ ਸੀ ਤੇ ਉਹ ਬੜੇ ਸੋਹਲੇ ਗਾ ਰਹੇ ਸੀ ਕਿ ਆਮ ਆਦਮੀ ਪਾਰਟੀ ਨੂੰ ਕਹਿੰਦੇ ਜੀ ਸਾਨੂੰ ਸੱਤਰ ਫੀਸਦੀ ਜਿਹੜੇ ਪੰਜਾਬ ਦੇ ਲੋਕ ਹੈ ਪਿੰਡਾਂ ਦੇ, ਉਹਨਾਂ ਨੇ ਕਹਿੰਦੇ ਸ- ਫਤਵਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਤਾ ਹੈ। ਪਰ ਸਾਥੀਓ, ਅੰਕੜੇ ਜਿਹੜੇ ਹੈ, ਤੱਥਾਂ ਨੂੰ ਤੁਹਾਡੇ ਤੋਂ ਲੁਕੋਇਆ ਗਿਆ ਹੈ। ਸਹੀ ਤੱਥ ਤੁਹਾਡੇ ਸਾਹਮਣੇ ਨਹੀਂ ਪੇਸ਼ ਕੀਤੇ ਗਏ। ਸਹੀ ਤੱਥ ਤੁਹਾਡੇ ਸਾਹਮਣੇ ਪੇਸ਼ ਕਰਨ ਵਾਸਤੇ ਹੀ ਇਹ ਵੀਡੀਓ ਅਸੀਂ ਬਣਾ ਰਹੇ ਹਾਂ, ਤਾਂ ਕਿ ਤੁਹਾਡੇ ਸਾਹਮਣੇ ਸਹੀ ਤੱਥ ਰੱਖੇ ਜਾ ਸਕਣ। ਤਾਂ ਸਾਥੀਓ, ਪੂਰੇ ਪੰਜਾਬ ਦੇ ਅੰਦਰ ਅਠਾਈ ਸੌ ਪੰਜਾਹ ਬਲਾਕ ਸਮਿਤੀਆਂ ਸੀਗੀਆਂ। ਤਾਂ ਜਿਹੜੀਆਂ ਬਲਾਕ ਸਮਿਤੀ ਦੀਆਂ ਪੂਰੇ ਪੰਜਾਬ ਦੇ ਅੰਦਰ ਸੀਟਾਂ ਸੀ, ਉਹ ਸੀਗੀਆਂ ਜੀ ਅਠਾਈ ਸੌ ਪੰਜਾਹ। ਤੁਸੀਂ ਆਮ ਆਦਮੀ ਪਾਰਟੀ ਦਾ ਹਾਲ ਦੇਖੋ, ਜਿਹੜੇ ਕੇਜਰੀਵਾਲ ਜੀ ਸੋਹਲੇ ਗਾ ਰਹੇ ਸੀ ਕਿ ਅਸੀਂ ਧੱਕਾ ਨਹੀਂ ਕੀਤਾ, ਅਸੀਂ ਤਾਂ ਅ, ਕੋਈ ਪੰਜ ਵੋਟਾਂ ਨਾਲ ਜਿੱਤਿਆ, ਕੋਈ ਦਸ ਨਾਲ ਜਿੱਤਿਆ, ਕਹਿੰਦੇ ਅਸੀਂ ਧੱਕਾ ਨਹੀਂ ਕੀਤਾ। ਕਹਿੰਦੇ ਚਾਹੁੰਦੇ ਤਾਂ ਅਸੀਂ ਐਸਡੀਐਮ ਨੂੰ ਇੱਕ ਫੋਨ ਮਾਰਦੇ ਤੇ ਧੱਕਾ ਕਰਕੇ ਉਹ ਵੀ ਜਿੱਤ ਲੈਂਦੇ। ਪਰ ਤੁਸੀਂ ਦੇਖੋ ਕਿ ਕਿੱਦਾਂ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਇਹ ਧੱਕੇ ਦੀ ਗੱਲ ਕਰਦੇ ਆ, ਤੁਸੀਂ ਹੈਰਾਨ ਹੋ ਜਾਓਗੇ। ਅਠਾਈ ਸੌ ਪੰਜਾਹ ਬਲਾਕ ਸਮਿਤੀਆਂ ਪੰਜਾਬ ਦੇ ਅੰਦਰ ਤੇ ਆਮ ਆਦਮੀ ਪਾਰਟੀ ਅਠਾਈ ਸੌ ਪੰਜਾਹ ਦੀਆਂ ਅਠਾਈ ਸੌ ਪੰਜਾਹ ਬਲਾਕ ਸਮਿਤੀਆਂ ਤੋਂ ਆਪਦੇ ਨੋਮੀਨੇਸ਼ਨ ਕਰਦੀ ਹੈ ਤੇ ਸਾਰੀਆਂ ਤੋਂ ਚੋਣ ਲੜਦੀ ਹੈ। ਤੇ ਦੂਜੀਆਂ ਪਾਰਟੀਆਂ ਤੇ ਆ ਜਾਓ, ਹੁਣ ਕਾਂਗਰਸ ਦੀ ਗੱਲ ਕਰ ਲਓ। ਕਾਂਗਰਸ ਨੂੰ ਚੌਵੀ ਸੌ ਤੇਤੀ ਜਿਹੜੇ ਹੈ ਅ, ਉਹਨਾਂ ਦੇ ਨੋਮੀਨੇਸ਼ਨ ਹੋਏ ਕਾਂਗਰਸ ਦੇ। ਚੌਵੀ ਸੌ ਤੇਤੀ ਸੀਟਾਂ ਤੇ ਕਾਂਗਰਸ ਲੜੀ। ਚਾਰ ਸੌ ਜਿਹੜੀਆਂ ਪੰਜ ਬਲਾਕ ਸਮਿਤੀਆਂ ਹੈ, ਉਹ ਕਾਂਗਰਸ ਦੇ ਵੀ ਨੋਮੀਨੇਸ਼ਨ ਇਹਨਾਂ ਨੇ ਉੱਥੇ ਰੱਦ ਕੀਤੇ ਹੈ, ਇਹਨਾਂ ਨੇ ਰੱਦ ਕੀਤੇ ਹੈ। ਚਲੋ ਕੁਛ ਉਹ ਨਹੀਂ ਲੜੇ ਹੋਣੇ, ਪਰ ਕਾਂਗਰਸ ਚ- ਅ, ਚੌਵੀ ਸੌ ਤੇਤੀ ਦੇ ਚੋਣ ਲੜੀ ਹੈ, ਚਾਰ ਸੌ ਪੰਜ ਉਹਨਾਂ ਦੇ ਰੱਦ ਕਰਤੇ। ਹੁਣ ਆ ਜਾਓ ਸ਼੍ਰੋਮਣੀ ਅਕਾਲੀ ਦਲ। ਤੁਸੀਂ ਹੈਰਾਨ ਹੋ ਜਾਓਗੇ, ਸ਼੍ਰੋਮਣੀ ਅਕਾਲੀ ਦਲ ਨੂੰ ਅਠਾਈ ਸੌ ਪੰਜਾਹ ਸੀਟਾਂ ਤੇ ਚੋਣ ਨਹੀਂ ਲੜਨ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਲੜਿਆ ਸਤਾਰਾਂ ਸੌ ਚੌਦਾਂ ਸੀਟਾਂ ਤੇ। ਸੌ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਵਾਲਿਆਂ ਨੇ ਗੁੰਡਾਗਰਦੀ ਕਰਕੇ, ਧੱਕੇਸ਼ਾਹੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਭਰੇ ਹੋਏ ਨੋਮੀਨੇਸ਼ਨ ਸਿੱਧੇ ਹੀ ਰਿਜੈਕਟ ਕਰਤੇ, ਜਿਹੜਾ ਅੰਕੜਾ ਕੱਲ੍ਹ ਕੇਜਰੀਵਾਲ ਤੇ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਤੋਂ ਛੁਪਾਇਆ। ਤਾਂ ਸ਼੍ਰੋਮਣੀ ਅਕਾਲੀ ਦਲ ਸਿਰਫ ਸਤਾਰਾਂ ਸੌ ਚੌਦਾਂ ਸੀਟਾਂ ਤੇ ਚੋਣ ਲੜਦੀ ਹੈ, ਕਿਉਂਕਿ ਲਗਭਗ ਗਿਆਰਾਂ ਸੌ ਚੌਵੀ ਪੱਚੀ ਨੋਮੀਨੇਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਆਮ ਆਦਮੀ ਪਾਰਟੀ ਵੱਲੋਂ ਰੱਦ ਕਰ ਦਿੱਤੇ ਜਾਂਦੇ ਹੈ, ਧੱਕਾ ਕੀਤਾ ਜਾਂਦਾ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕੱਲ੍ਹ ਪ੍ਰੈਸ ਕਾਨਫਰੰਸ ਦੇ ਵਿੱਚ ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੱਥਾਂ ਨੂੰ ਲੁਕੋ ਕੇ ਝੂਠ ਬੋਲ ਰਹੇ ਸਨ ਕਿ ਅਸੀਂ ਸੱਤਰ ਪਰਸੈਂਟ ਸੀਟਾਂ ਜਿੱਤ ਗਏ। ਭਾਈ, ਜਦੋਂ ਤੁਸੀਂ ਹਜ਼ਾਰ ਤੋਂ ਵੱਧ ਸੀਟਾਂ ਤੇ ਆਪੋਜੀਸ਼ਨ ਪਾਰਟੀਆਂ ਦੇ ਕਾਗਜ਼ ਹੀ ਰੱਦ ਕਰਤੇ, ਤਾਂ ਫਿਰ ਤੁਸੀਂ ਉਹ ਹਜ਼ਾਰ ਤਾਂ ਤੁਸੀਂ ਇੱਕ ਪਾਸੇ ਹੀ ਰੱਖ ਲਓ ਨਾ। ਜਿਹੜੀ ਸੱਤਰ ਪਰਸੈਂਟ ਕਾਊਂਟ ਕਰ ਰਹੇ ਹੋ, ਉਹਦੇ ਚੋਂ ਹਜ਼ਾਰ ਸੀਟਾਂ ਇੱਕ ਪਾਸੇ ਰੱਖ ਦਈਏ ਤਾਂ ਮਗਰ ਕਿੰਨੀਆਂ ਰਹਿ ਗਈਆਂ? ਮਗਰ ਤਾਂ ਰਹਿ ਹੀ ਸਾਰੀਆਂ ਸਤਾਈ ਅਠਾਈ ਸੌ ਗਈਆਂ, ਸਤਾਰਾਂ ਅਠਾਰਾਂ ਸੌ ਰਹਿ ਗਈਆਂ। ਉਹ ਸਤਾਰਾਂ ਅਠਾਰਾਂ ਸੌ ਤੇ ਮੁਕਾਬਲਾ ਹੋਇਆ, ਹਜ਼ਾਰ ਤਾਂ ਤੁਸੀਂ ਲੁੱਟ ਕੇ ਲੈ ਗਏ, ਧੱਕੇ ਨਾਲ ਹੀ ਤੁਸੀਂ ਆਪਦੇ ਬਣਾ ਗਏ। ਹੁਣ ਉਸ ਤੋਂ ਬਾਅਦ ਆ ਜਾਓ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸਤਾਰਾਂ ਸੌ ਚੌਦਾਂ ਜਿਹੜੇ ਕੈਂਡੀਡੇਟ ਚੋਣ ਲੜਾਏ ਗਏ ਜਾਂ ਜਿਨ੍ਹਾਂ ਦੇ ਨੋਮੀਨੇਸ਼ਨ ਬੜੀ ਜੱਦੋ-ਜਹਿਦ ਕਰਨ ਤੋਂ ਬਾਅਦ, ਕੋਰਟਾਂ ਦੇ ਆਰਡਰ ਕਰਾਉਣ ਤੋਂ ਬਾਅਦ, ਹਾਈ ਕੋਰਟ ਜਾਣ ਤੋਂ ਬਾਅਦ ਜਾਂ ਲੋਕਲ ਕੋਰਟਾਂ 'ਚ ਜਾਣ ਤੋਂ ਬਾਅਦ ਜਿਹੜੇ ਸਟੈਂਡ ਬਾਈ ਤੇ ਰਹੇ, ਉਹਦੇ ਵਿੱਚੋਂ ਸਤਾਰਾਂ ਸੌ ਚੌਦਾਂ ਦੇ ਵਿੱਚੋਂ ਚਾਰ ਸੌ ਅਠੱਤਰ ਕੈਂਡੀਡੇਟ ਜਿਹੜੇ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਜਿੱਤੇ ਹੈ ਤੇ ਜਿੱਤ ਦੀ ਜਿਹੜੀ ਪਰਸੈਂਟੇਜ ਹੈ ਉਹ ਛੱਬੀ ਪੁਆਇੰਟ ਪੈਂਤੀ ਪ੍ਰਤੀਸ਼ਤ ਹੈ ਪੂਰੇ ਪੰਜਾਬ ਦੇ ਅੰਦਰ। ਦੂਜੇ ਪਾਸੇ ਆ ਜਾਓ ਕਾਂਗਰਸ। ਕਾਂਗਰਸ ਚੌਵੀ ਸੌ ਤੇਤੀ ਸੀਟਾਂ ਦੇ ਉੱਪਰ ਲੜਦੀ ਹੈ, ਜਿਹਦੇ ਚੋਂ ਪੰਜ ਸੌ ਚੁਰੰਜਾ ਉਹ ਜਿੱਤਦੇ ਹੈ ਚੌਵੀ ਸੌ ਤੇਤੀ ਦੇ ਵਿੱਚੋਂ। ਹੁਣ ਤੁਸੀਂ ਦੇਖੋ, ਅਕਾਲੀ ਦਲ ਸਤਾਰਾਂ ਸੌ ਚੌਦਾਂ ਦੇ ਵਿੱਚੋਂ ਚਾਰ ਸੌ ਅਠੱਤਰ ਜਿੱਤ ਰਿਹਾ ਹੈ, ਕਾਂਗਰਸ ਚੌਵੀ ਸੌ ਤੇਤੀ ਦੇ ਵਿੱਚੋਂ ਪੰਜ ਸੌ ਚੁਰੰਜਾ ਜਿੱਤੀ ਹੈ। ਕਾਂਗਰਸ ਦੀ ਜਿਹੜੀ ਜਿੱਤ ਪ੍ਰਤੀਸ਼ਤ ਹੈ ਉਹ ਬਾਈ ਪ੍ਰਤੀਸ਼ਤ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਤਾਈ ਪ੍ਰਤੀ ਛੱਬੀ ਪ੍ਰਤੀਸ਼ਤ ਹੈ। ਤੇ ਆਮ ਆਦਮੀ ਪਾਰਟੀ ਜਿਹੜੀ ਸੱਤਰ ਪ੍ਰਤੀਸ਼ਤ ਦਾ ਗੁਣ ਗਾ ਰਹੀ ਹੈ, ਅੱਧਾ ਤਾਂ ਉਹਦੇ ਚੋਂ ਸਿੱਧਾ ਹੀ ਉੱਡ ਗਿਆ, ਕਿਉਂਕਿ ਹਜ਼ਾਰ ਦੇ ਉੱਪਰ ਤਾਂ ਵਿਰੋਧੀ ਧਿਰ ਦੇ ਤੁਸੀਂ ਕਾਗਜ਼ ਨਹੀਂ ਭਰਨ ਦਿੱਤੇ। ਜਿਹੜੇ ਇਲਾਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਹੁਤ ਮਜ਼ਬੂਤ ਸੀ, ਉਹਨਾਂ ਇਲਾਕਿਆਂ ਦੇ ਵਿੱਚ ਤੁਸੀਂ ਧੱਕਾਸ਼ਾਹੀ ਕਰਕੇ, ਗੁੰਡਾਗਰਦੀ ਕਰਕੇ ਹਜ਼ਾਰ ਤੋਂ ਵੱਧ ਲੋਕਾਂ ਦੇ ਜਿਹੜੇ ਕਾਗਜ਼ ਹੈ ਉਹ ਰੱਦ ਕਰਵਾ ਦਿੱਤੇ। ਇੱਕ ਹਜ਼ਾਰ ਚੌਵੀ ਦੀ ਗਿਣਤੀ ਹੈ ਜਿਹੜੇ ਤੁਸੀਂ ਸਿੱਧੇ ਹੀ ਰੱਦ ਕਰਵਾਤੇ। ਤਾਂ ਐਕਚੁਅਲ ਦੇ ਵਿੱਚ ਜਿਹੜਾ ਡਾਟਾ ਹੈ ਉਹ ਇਹ ਹੈ। ਤਾਂ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਹੜੇ ਤੱਥ ਰੱਖ ਰਹੇ ਸੀ, ਉਹ ਤੱਥ ਲੋਕਾਂ ਨੂੰ ਸਿਰਫ ਤੇ ਸਿਰਫ ਝੂਠ ਬੋਲਿਆ ਜਾ ਰਿਹਾ, ਉਹ ਫੈਕਚੁਅਲ ਨਹੀਂ ਹਨ। ਜਿਹੜੇ ਸਹੀ ਤੱਥ ਹਨ ਉਹ ਇਹ ਹਨ, ਜਿਹੜੀਆਂ ਸੀਟਾਂ ਇਹ ਗਿਣ ਰਹੇ ਹੈ, ਇਹਨਾਂ ਨੂੰ ਸੀਟਾਂ ਗਿਣਨ ਦੇ ਵਿੱਚ ਉਹ ਗਿਣਨੀਆਂ ਚਾਹੀਦੀਆਂ ਜਿਨ੍ਹਾਂ ਦੇ ਵਿੱਚ ਆਪੋਜੀਸ਼ਨ ਨੂੰ ਇਹਨਾਂ ਨੇ ਕਾਗਜ਼ ਭਰਨ ਦਿੱਤੇ ਹੈ। ਜਿੱਥੇ ਕਾਗਜ਼ ਨਹੀਂ ਭਰਨ ਦਿੱਤੇ, ਉਹ ਤਾਂ ਤੁਸੀਂ ਸਿੱਧੀਆਂ ਹੀ ਜਿੱਤ ਗਏ, ਉਹ ਤਾਂ ਰਿਜ਼ਲਟ ਆਇਆ ਹੀ ਨਹੀਂ ਸੀ, ਤੁਸੀਂ ਪਹਿਲਾਂ ਹੀ ਜਿੱਤੇ ਹੋਏ ਸੀ। ਤਾਂ ਐਦਾਂ ਦਾ ਝੂਠ ਬੋਲ ਕੇ ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕਰਿਆ। ਸੋ ਇਹ ਮਾਮਲਾ ਜਿਹੜਾ ਹੈ ਉਹ ਪੂਰੇ ਪੰਜਾਬ ਦੀਆਂ ਬਲਾਕ ਸਮਿਤੀ ਚੋਣਾਂ ਦੇ ਨਾਲ ਜੁੜਿਆ ਹੋਇਆ, ਜਿੱਥੇ ਇਹਨਾਂ ਨੇ ਵੱਡੀ ਗਿਣਤੀ 'ਚ ਵਿਰੋਧੀ ਪਾਰਟੀਆਂ ਦੇ ਕਾਗਜ਼ ਰੱਦ ਕਰਾ ਕੇ ਚੋਣਾਂ ਨੂੰ ਜਿੱਤਿਆ ਨਹੀਂ, ਚੋਣਾਂ ਨੂੰ ਲੁੱਟਿਆ। ਦੂਜੇ ਪਾਸੇ ਮੈਂ ਹਲਕੇ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਗੱਲ ਹੋਰ ਕਹਿ ਦਿਆਂ, ਜਿਹੜੇ ਇਹ ਕੱਲ ਬੜੀਆਂ ਤਾਂਘਾਂ ਮਾਰ ਰਹੇ ਸੀ ਉੱਥੇ ਬੈਠੇ ਹੋਏ ਸਟੇਜ ਤੇ ਕਿ ਸਾਰੇ ਪੰਜਾਬ ਨੇ ਸਾਡੇ ਕੰਮਾਂ ਤੇ ਮੋਹਰ ਲਾਈ ਹੈ, ਤਾਂ ਮੈਂ ਇਹਨਾਂ ਨੂੰ ਇੱਕ ਗੱਲ ਦੱਸ ਦਿਆਂ, ਕੰਮਾਂ ਤੇ ਮੋਹਰ ਪੰਜਾਬ ਦੇ ਲੋਕਾਂ ਨੇ ਜਿਹੜੀ ਲਾਈ ਹੈ, ਇਹਦਾ ਪਤਾ ਤਾਂ ਤੁਹਾਨੂੰ ਸਤਾਈ 'ਚ ਲੱਗੇਗਾ। ਤੇ ਜਿਹੜਾ ਤੁਸੀਂ ਦੂਜੀਆਂ ਪਾਰਟੀਆਂ ਨੂੰ ਮਜ਼ਾਕ ਕਰ ਰਹੇ ਸੀ ਨਾ ਵੀ ਇਹਨਾਂ ਨੂੰ ਤਾਂ ਵੋਟਾਂ ਹੀ ਬਹੁਤ ਘੱਟ ਆਈਆਂ ਜਾਂ ਸੀਟਾਂ ਘੱਟ ਆਈਆਂ, ਇਹ ਕਿੱਥੋਂ ਸਰਕਾਰ ਬਣਾ ਜਾਣਗੇ, ਤਾਂ ਮੁੱਖ ਮੰਤਰੀ ਸਾਹਿਬ ਇੱਕ ਗੱਲ ਮੇਰੀ ਯਾਦ ਰੱਖਿਓ, ਜਦੋਂ ਸ਼ਾਹਕੋਟ ਵਾਲੀ ਜਿਮਨੀ ਚੋਣ ਆਮ ਆਦਮੀ ਪਾਰਟੀ ਲੜੀ ਸੀ ਨਾ, ਉਦੋਂ ਆਪਾਂ ਨੂੰ ਸਿਰਫ ਉੱਨੀ ਸੌ ਵੋਟਾਂ ਆਈਆਂ ਸੀ ਉੱਥੋਂ, ਤੇ ਉਹ ਤੋਂ ਬਾਅਦ ਵੀ ਪੰਜਾਬ ਦੇ ਲੋਕਾਂ ਨੇ ਸਰਕਾਰ ਬਣਾਈ ਸੀ। ਕੱਲੀ ਉਹ ਨਹੀਂ, ਇੱਕ ਐਗਜ਼ਾਮਪਲ ਹੋਰ ਦੇ ਦਿੰਨਾ। ਆ ਅਬੋਹਰ ਹਲਕਾ ਜਿੱਥੇ ਮੈਂ ਬੈਠਾ, ਜਦੋਂ ਇੱਥੇ ਮੈਂ ਜ਼ਿਲ੍ਹਾ ਸਾਰੇ ਜਿਹੜੇ ਨਗਰ ਨਿਗਮ ਦੇ ਸਾਰੇ ਪਾਰਸ਼ਦ ਲੜਾਏ ਤਾਂ ਪੰਜਾਹ ਸੀਟਾਂ ਸੀ, ਅਸੀਂ ਪੈਂਤੀ ਛੱਤੀ ਪਾਰਸ਼ਦ ਲੜਾਏ, ਤਾਂ ਪੈਂਤੀ ਛੱਤੀਆਂ ਦੇ ਵਿੱਚ ਸਾਨੂੰ ਜਿਹੜੀਆਂ ਵੋਟਾਂ ਇੱਕ ਲੱਖ ਵੋਟ ਲਗਭਗ ਪੋਲ ਹੋਈ ਸੀ ਅਬੋਹਰ ਹਲਕੇ ਦੇ ਵਿੱਚ, ਜਿਹਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਪਈ ਸੀ ਸਿਰਫ ਤਿੰਨ ਚਾਰ ਹਜ਼ਾਰ। ਤਾਂ ਉਹ ਜਿਹੜੇ ਪੈਂਤੀ ਚਾਲੀ ਉਮੀਦਵਾਰ ਸਾਡੇ ਵੱਲੋਂ ਪੰਜਾਹ ਦੇ ਵਿੱਚੋਂ ਲੜਾਏ ਗਏ, ਕਿਸੇ ਨੂੰ ਦੋ ਸੌ ਆਈ, ਕਿਸੇ ਨੂੰ ਸੌ, ਕਿਸੇ ਨੂੰ ਪੰਜਾਹ, ਕਿਸੇ ਨੂੰ ਡੇਢ ਸੌ, ਤਾਂ ਸਿਰਫ ਤਿੰਨ ਹਜ਼ਾਰ ਪੈਂਤੀ ਸੌ ਵੋਟ ਆਈ ਸੀ ਪੂਰੀ ਨਗਰ ਨਿਗਮ ਚੋਂ। ਤੇ ਉਸੇ ਸ਼ਹਿਰ ਚੋਂ ਜਦੋਂ ਮੈਂ ਛੇ ਮਹੀਨਿਆਂ ਬਾਅਦ ਦੁਬਾਰਾ ਚੋਣ ਲੜਿਆ ਤਾਂ ਸ਼ਹਿਰ ਦੇ ਲੋਕਾਂ ਨੇ ਇੱਕ ਲੱਖ ਵੋਟ ਦੇ ਵਿੱਚੋਂ ਪੰਜ ਸੱਤ ਸੌ ਵੋਟ ਮੇਰੀ ਵਧਾ ਕੇ ਕੱਢੀ। ਤਾਂ ਇਹ ਇਹ ਜਿਹੜੀਆਂ ਚੀਜ਼ ਦੀਆਂ ਡਾਂਗਾਂ ਮਾਰੀ ਜਾਂਦੇ ਹੋ, ਉਹ ਕੋਈ ਚੰਗੀ ਗੱਲ ਨਹੀਂ ਹੈ। ਸਮਾਂ ਬਹੁਤ ਸਮਰੱਥ ਹੈ, ਜਿੱਦਾਂ ਦਾ ਤੁਸੀਂ ਕਰ ਰਹੇ ਹੋ, ਜਿੱਦਾਂ ਤੁਸੀਂ ਲੋਕਾਂ ਨੂੰ ਖੱਜਲ ਕਰ ਰਹੇ ਹੋ, ਪੰਜਾਬ ਦੇ ਲੋਕਾਂ ਨੂੰ ਸਭ ਕੁਝ ਸਮਝ ਆਉਂਦਾ ਹੈ। ਤਾਂ ਝੂਠ ਬੋਲਣ ਦੀ ਬਜਾਏ ਤੁਸੀਂ ਝੂਠ ਬੋਲਣ ਦੀ ਬਜਾਏ ਸੱਚ ਲੋਕਾਂ ਦੇ ਸਾਹਮਣੇ ਰੱਖੋ। ਇਸ ਤੋਂ ਬਾਅਦ ਮੈਂ ਇੱਕ ਅਗਲੀ ਗੱਲ ਹੋਰ ਦੱਸਣੀ ਚਾਹੁੰਦਾ। ਅਬੋਹਰ ਦੇ ਅੰਦਰ ਸੈਂਤੀ ਹਜ਼ਾਰ ਸੱਤ ਸੌ ਅਠੱਤਰ ਵੋਟਾਂ ਪੋਲ ਹੋਈਆਂ ਸੀ ਇਸ ਵਾਰ। ਸੈਂਤੀ ਹਜ਼ਾਰ ਸੱਤ ਸੌ ਅਠੱਤਰ ਵੋਟਾਂ ਅਬੋਹਰ ਹਲਕੇ ਦੇ ਅੰਦਰ ਪੋਲ ਹੋਈਆਂ ਜੀ, ਜਿਹਦੇ ਵਿੱਚੋਂ ਬੀਜੇਪੀ ਨੂੰ ਮਿਲੀਆਂ ਜੀ ਲਗਭਗ ਬਾਰਾਂ ਹਜ਼ਾਰ ਚਾਰ ਸੌ ਉਣਹੱਤਰ। ਮੈਂ ਇੱਥੇ ਮੇਰੇ ਕੋਲ ਥੋੜਾ ਅੰਕੜਾ ਸਪਸ਼ਟ ਨਹੀਂ ਹੈ, ਮੈਂ ਚੈੱਕ ਕਰਕੇ ਦੱਸਦਾ। ਤਾਂ ਟੋਟਲ ਜਿਹੜੀਆਂ ਪੋਲ ਹੋਈਆਂ ਉਹ ਸੈਂਤੀ ਹਜ਼ਾਰ ਸੱਤ ਸੌ ਅਠੱਤਰ ਵੋਟ ਟੋਟਲ ਪੋਲ ਹੋਏ ਆ ਜੀ, ਸੈਂਤੀ ਹਜ਼ਾਰ ਸੱਤ ਸੌ ਅਠੱਤਰ, ਜਿਹਦੇ ਵਿੱਚ ਭਾਜਪਾ ਨੂੰ ਪਈਆਂ ਹੈ ਜੀ ਤੇਰਾਂ ਹਜ਼ਾਰ ਦੋ ਸੌ ਉਣਹੱਤਰ, ਆਮ ਆਦਮੀ ਪਾਰਟੀ ਨੂੰ ਪਈਆਂ ਜੀ ਇਕਾਨਵੇਂ ਸੌ ਅਠੱਤੀ, ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ ਜੀ ਪਚੱਤਰ ਸੌ ਤਿਰਾਸੀ, ਕਾਂਗਰਸ ਨੂੰ ਪਈਆਂ ਜੀ ਪੈਂਹਠ ਸੌ ਉਣਹੱਤਰ। ਤਾਂ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੋਟ ਬੈਂਕ ਦੇ ਵਿੱਚ ਇੱਥੇ ਵੀ ਭਾਰੀ ਵਾਧਾ ਹੋਇਆ, ਤੇ ਜਿਹੜੇ ਕੇਜਰੀਵਾਲ ਸਾਹਿਬ ਦੇ ਥੱਲੇ ਲਾਏ ਹੋਏ ਚਮਚੇ ਦੀਪਕ ਚੌਹਾਨ ਵਰਗੇ ਐ, ਜਿਹੜੇ ਦਿੱਲੀ ਤੋਂ ਆ ਕੇ ਪੰਜਾਬ ਦੀਆਂ ਚੇਅਰਮੈਨੀਆਂ ਤੇ ਕਬਜ਼ੇ ਕਰੀ ਬੈਠੇ ਐ, ਇਹੋ ਜਿਹੇ ਲੋਕ ਜਿਹੜੇ ਸਾਡੇ ਵਰਗੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਪਾਰਟੀ ਖੜੀ ਕਰਕੇ ਦਿੱਤੀ, ਸਾਨੂੰ ਕਹਿੰਦੇ ਸੀ ਵੀ ਆਪਕੋ ਕੌਣ ਜਾਣਤਾ ਹੈ, ਵੋਟ ਤੋਂ ਪਾਰਟੀ ਕੋ ਪੜੇ ਹੈ। ਤਾਂ ਇਹਨਾਂ ਨੂੰ ਮੈਂ ਦੱਸ ਦਿਆਂ ਵੀ ਤੁਹਾਨੂੰ ਇੱਥੇ ਵੀ ਔਕਾਤ ਦਿਖਾਈ ਹੈ। ਜਿਹੜੀ ਤੁਹਾਡੀ ਪਾਰਟੀ ਸੀ ਨਾ, ਤਿੰਨ ਸੀਟਾਂ ਹੀ ਤੁਹਾਨੂੰ ਆਈਆਂ ਆਮ ਆਦਮੀ ਪਾਰਟੀ ਨੂੰ, ਤੇ ਤਿੰਨ ਸੀਟਾਂ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਆਈਆਂ। ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਇਲੈਕਸ਼ਨ ਲੜ ਰਿਹਾ ਸੀ ਤੇ ਤਿੰਨ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਆਈਆਂ, ਤਿੰਨ ਹੀ ਤੁਹਾਨੂੰ ਆਈਆਂ। ਤੇ ਜਿਹੜਾ ਵੋਟ ਪ੍ਰਤੀਸ਼ਤ ਹੈ ਆਮ ਆਦਮੀ ਪਾਰਟੀ ਦਾ ਉਹ ਕਿੰਨਾ ਘਟਿਆ, ਇਹਦਾ ਅੰਦਾਜ਼ਾ ਤੁਸੀਂ ਆਪ ਲਾ ਲਓ। ਤੇ ਹੁਣ ਜਿਹੜਾ ਵੀਹ ਹਜ਼ਾਰ ਵੋਟਾਂ ਜਿਹੜੀਆਂ ਕਾਂਗਰਸ ਨੂੰ ਪਈਆਂ ਸੀ ਪਾਰਲੀਮੈਂਟ ਚੋਣਾਂ ਦੇ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ ਸੀ ਚੌਦਾਂ ਹਜ਼ਾਰ ਪੂਰੇ ਹਲਕੇ 'ਚ, ਤੇ ਹੁਣ ਅਸੀਂ ਪਚੱਤਰ ਸੌ ਤਿਰਾਸੀ ਵੋਟਾਂ ਇਕੱਲੇ ਅਬੋਹਰ ਦੇ ਪਿੰਡਾਂ ਪਿੰਡਾਂ 'ਚੋਂ ਲਈਆਂ, ਜਿੱਥੇ ਸਿਰਫ ਪੋਲ ਹੀ ਸੈਂਤੀ ਹਜ਼ਾਰ ਸੱਤ ਸੌ ਅਠੱਤਰ ਹੋਈਆਂ ਸੀ। ਤਾਂ ਵੀਹ ਪ੍ਰਤੀਸ਼ਤ ਦਾ ਜਿਹੜਾ ਵੋਟ ਬੈਂਕ, ਜਿਹੜਾ ਲੋਕਾਂ ਨੇ ਵੀਹ ਫੀਸਦੀ ਲੋਕਾਂ ਨੇ ਜਿਹੜੀ ਵੋਟ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਪੋਲ ਕੀਤੀ ਹੈ। ਤੇ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰ ਪਾਰਟੀ ਹੈ ਉਹਦਾ ਵੋਟ ਬੈਂਕ ਕਿੰਨਾ ਡਿੱਗਿਆ, ਇਹ ਮੈਂ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਤੁਹਾਡੇ ਪਾਲੇ ਹੋਏ ਚਮਚੇ ਦੀਪਕ ਚੌਹਾਨ ਨੂੰ ਕਹਿਣਾ ਵੀ ਆਪਦੇ ਕੈਲਕੂਲੇਟਰ ਲੈ ਕੇ ਕੈਲਕੂਲੇਸ਼ਨ ਕਰਕੇ ਦੇਖ ਲਈਂ। ਤੇ ਜਿਹੜੀ ਗੱਲ ਰਹਿ ਗਈ ਅਬੋਹਰ ਤੇ ਬੱਲੂਆਣੇ ਦੇ ਵਿੱਚ ਦੋ ਹਜ਼ਾਰ ਸਤਾਈ ਵਾਲੀਆਂ ਚੋਣਾਂ ਦੇ ਵਿੱਚ ਜੇ ਤੁਹਾਡਾ ਸੁਪੜਾ ਸਾਫ਼ ਨਾ ਕੀਤਾ ਦੋਵਾਂ ਹਲਕਿਆਂ ਦੇ ਵਿੱਚ, ਜੇ ਤੁਹਾਡੀ ਜ਼ਮਾਨਤ ਜ਼ਬਤ ਨਾ ਹੋਈ ਤਾਂ ਮੇਰਾ ਨਾਮ ਵਟਾ ਦਿਓ। ਇਹ ਗੱਲ ਦੀਪਕ ਚੌਹਾਨ, ਭਗਵੰਤ ਮਾਨ ਜੀ ਤੇ ਸੰਦੀਪ ਪਾਠਕ ਜੀ, ਇਹ ਗੱਲ ਮੇਰੀ ਨੋਟ ਕਰਕੇ ਰੱਖ ਲਿਓ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਦੋ ਹਜ਼ਾਰ ਸਤਾਈ ਵਾਲੀਆਂ ਚੋਣਾਂ 'ਚ ਅਬੋਹਰ ਤੇ ਬੱਲੂਆਣੇ 'ਚ ਤੁਹਾਡਾ ਕੁਝ ਲੱਭਣਾ ਨਹੀਂ। ਸੋ ਬਹੁਤ ਬਹੁਤ ਧੰਨਵਾਦ। ਇਹ ਸਾਰੇ ਫੈਕਟ ਸੀ, ਤੱਥ ਸੀ ਜਿਹੜੇ ਮੈਂ ਤੁਹਾਡੇ ਸਾਹਮਣੇ ਰੱਖੇ ਹੈ। ਸੋ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਵੀਰ ਭੈਣਾਂ ਭਰਾ ਸਾਡੇ ਨਾਲ ਜੁੜੇ, ਸਾਰਿਆਂ ਦਾ ਧੰਨਵਾਦ।